ਨਹੀਂ ਕਹੂੰਗਾ, ਇੱਥੇ ਆਉਣ ਨੂੰ ਮੈਂ ਕੋਈ ਖੁਸ਼ੀ ਦਾ ਦਿਨ ਨਹੀਂ ਕਹੂੰਗਾ। ਕੁਦਰਤ ਨੇ ਇੱਕ ਮਾਰ ਮਾਰੀ, ਖਾਸ ਤੌਰ ਤੇ ਇਸ ਇਲਾਕੇ ਦੇ ਵਿੱਚ ਵੀਹ ਕੁ ਦਿਨ ਪਹਿਲਾਂ ਬੇਮੌਸਮੀ ਬਰਸਾਤ, ਗੜੇ, ਕਾਲੀ ਬੋਲੀ ਹਨੇਰੀ, ਬਰੋਲਾ, ਵਾਹ ਬਰੋਲਾ ਜਿਹਨੂੰ ਕਹਿੰਦੇ ਆ, ਉਹ ਆਇਆ। ਜਿਹੜੇ ਬਰੋਲੇ ਦੇ ਵਿੱਚ ਪੱਚੀ ਪੱਚੀ ਸਾਲ ਤੋਂ ਬਾਗਾਂ ਦੇ ਬੂਟੇ ਲੱਗੇ ਸੀ, ਉਹ ਪੱਟ ਕੇ ਸੁੱਟ ਤੇ, ਗਰੀਬਾਂ ਦੀਆਂ ਛੱਤਾਂ ਉੱਡ ਗਈਆਂ ਘਰਾਂ ਦੀਆਂ, ਫਸਲਾਂ ਦਾ ਨੁਕਸਾਨ ਹੋ ਗਿਆ, ਸਬਜ਼ੀਆਂ ਦਾ ਨੁਕਸਾਨ ਹੋ ਗਿਆ, ਜਾਨ ਜਾਨ ਤਾਂ ਚਲੋ ਨਹੀਂ ਨੁਕਸਾਨ ਕੋਈ ਹੋਇਆ, ਪਰ ਕਿਸੇ ਦਾ ਡੰਗਰਾਂ ਵਾਲਾ ਬਾੜਾ ਉਹਦਾ ਨੁਕਸਾਨ ਹੋ ਗਿਆ, ਕਿਸੇ ਦਾ ਚਾਰੇ ਦਾ ਨੁਕਸਾਨ ਹੋ ਗਿਆ। ਮੈਂ ਉਸ ਬਰਸਾਤ ਤੋਂ ਦੋ ਦਿਨਾਂ ਬਾਅਦ ਹੀ ਆਇਆ ਸੀ। ਮੈਂ ਡੱਬ ਵਾਲੀ ਢਾਬ ਲੰਬੀ ਹਲਕੇ ਦੇ ਪਿੰਡ ਆਇਆ ਸੀ, ਉੱਥੇ ਮੈਂ ਕਣਕਾਂ ਦੇਖੀਆਂ। ਮੈਂ ਭਾਈ ਰੂਪੇ ਗਿਆ, ਸੇਲਬਰਾ ਗਿਆ, ਮੈਂ ਉੱਥੇ ਭਗਤਾ ਭਾਈਕਾ ਦੇ ਏਰੀਏ 'ਚ ਗੁੰਮਟੀ ਗਿਆ, ਉੱਥੇ ਫਸਲਾਂ ਦੇਖੀਆਂ। ਉਸੇ ਦਿਨ ਹੀ ਮੈਂ ਪਸਿਆਣੇ ਗਿਆ ਪਟਿਆਲੇ 'ਚ, ਉੱਥੇ ਫਸਲਾਂ ਦੇਖੀਆਂ। ਪੂਰਾ ਇੱਕ ਬੈਲਟ ਜਿਹੜੀ ਹੈ ਉਹ ਨੁਕਸਾਨੀ ਗਈ। ਤੇ ਜਾਣ ਸਾਰ ਮੈਂ ਅਫਸਰਾਂ ਦੀ ਮੀਟਿੰਗ ਬੁਲਾਈ। ਮੈਂ ਕਿਹਾ ਵੀ ਹੁਣ ਤੱਕ ਪੈਸੇ ਕਿੰਨੇ ਕਹਿੰਦੇ ਰਹੇ ਹੋ, ਦਿੰਦੇ ਰਹੇ ਹੋ? ਨਹੀਂ ਮੈਂ ਕਿਹਾ, ਦਿੱਤੇ ਤਾਂ ਹੈ ਹੀ ਨਹੀਂ ਕਿਸੇ ਨੇ ਪਹਿਲਾਂ, ਕਹਿੰਦੇ ਕਿੰਨੇ ਰਹੇ ਹੋ? ਉਹ ਕਹਿੰਦੇ ਜੀ ਆਹ ਪਿਆ ਸਰਕਾਰ ਦਾ ਜਿਹੜਾ ਬਣਾਈ ਹੋਈ ਸਲੈਬ, ਤੇਤੀ ਪਰਸੈਂਟ ਤੋਂ ਪਚੱਤਰ ਪਰਸੈਂਟ ਤੱਕ ਚੁਰੰਜਾ ਸੌ ਰੁਪਈਆ, ਪਚੱਤਰ ਤੋਂ ਸੌ ਤੱਕ ਬਾਰਾਂ ਹਜ਼ਾਰ। ਮੈਂ ਕਿਹਾ ਵੀ ਕਦੇ ਦਿੱਤੇ ਆ? ਕਹਿੰਦੇ ਜੀ ਮੁਸ਼ਕਲ ਹੈ। ਮੈਂ ਕਿਉਂ ਨਹੀਂ ਦਿੱਤੇ? ਕਹਿੰਦੇ ਗਰਦੌਰੀਆਂ ਹੀ ਨਹੀਂ ਹੁੰਦੀਆਂ, ਗਰਦੌਰੀਆਂ ਦੇ ਵਿੱਚ ਰਾਜਨੀਤੀ ਆ ਜਾਂਦੀ ਹੈ। ਮੈਂ ਫਿਰ ਅਨਾਉਂਸ ਕੀਤਾ ਕਿ ਪਟਵਾਰੀ ਜਿੰਨੇ ਵੀ ਨੇ ਸਾਰੇ ਡਿਪਟੀ ਕਮਿਸ਼ਨਰਾਂ ਨੂੰ ਆਰਡਰ ਕੀਤੇ, ਨਿਰਦੇਸ਼ ਦਿੱਤੇ, ਜਿੰਨੇ ਵੀ ਪਟਵਾਰੀ, ਤਹਿਸੀਲਦਾਰ ਜਾਂ ਐਸਡੀਐਮ ਜਾਂ ਗਰਦੌਰੀ ਕਰਨ ਵਾਲੇ ਅਧਿਕਾਰੀ ਪਿੰਡਾਂ ਜਾਣਗੇ, ਉਹ ਕਿਸੇ ਖਾਸ ਬੰਦੇ ਦੇ ਘਰੇ ਬੈਠ ਕੇ ਅੱਧੇ ਘੰਟੇ 'ਚ ਗਰਦੌਰੀ ਨਹੀਂ ਕਰਨਗੇ, ਸਾਰਾ ਦਿਨ ਪਿੰਡ ਦੇ ਖੇਤਾਂ 'ਚ ਫਿਰ ਕੇ ਗਰਦੌਰੀ ਕਰਨਗੇ, ਤਾਂ ਕਿ ਲੋਕਾਂ ਨੂੰ ਲੱਗੇ ਸਾਡੇ ਖੇਤ ਵੀ ਗਏ ਸੀ। ਪਹਿਲਾਂ ਕੀ ਹੁੰਦਾ ਸੀ, ਕਾਂਗਰਸੀਆਂ ਦਾ ਘਰ ਹੈ, ਉਹਦੇ ਘਰੇ ਬਹਿ ਗਏ, ਉਹਨੇ ਨਾਲ ਦੀ ਨਾਲ ਮੀਟ ਮੁਰਗਾ ਚਾੜ ਲੈਣਾ ਹੁੰਦਾ ਉਹ ਵੀ ਪਟਵਾਰੀ ਸਾਹਿਬ ਆਏ ਨੇ, ਲਿਆਓ ਜੀ ਲਿਖੋ ਜੀ, ਆਏ ਦੀ ਇੰਨੀ ਮਰ ਗਈ, ਇਹਦੀ ਇੰਨੀ ਮਰ ਗਈ, ਉਹਦੀ ਇੰਨੀ ਹੁੰਦੀ ਹੋਈ ਨਹੀਂ ਸੀ ਜਿੰਨਾ ਮੁਆਵਜ਼ਾ ਮਿਲ ਜਾਂਦਾ ਸੀ ਉਹਨੂੰ, ਨਾਲੇ ਮਰੀ ਹੋਈ ਨਹੀਂ ਹੁੰਦੀ ਸੀ ਉਹਦੀ ਫਸਲ। ਸੋ ਇਸ ਕਰਕੇ ਇਹ ਜਿਹੜਾ ਗਰਦੌਰੀ ਦਿਨ ਦਾ ਵਾਅਦਾ ਕੀਤਾ ਸੀ ਕਿ ਵੀਹ ਦਿਨਾਂ ਦੇ ਵਿੱਚ ਵਿੱਚ ਪੈਸੇ ਮਿਲਣੇ ਸ਼ੁਰੂ ਹੋ ਜਾਣਗੇ, ਵੀਰੋ, ਛੱਬੀ ਸਤਾਈ ਮਾਰਚ ਦੀ ਗੱਲ ਹੈ, ਹਜੇ ਵੀਹ ਦਿਨ ਹੋਏ ਨਹੀਂ, ਤੇਰਾਂ ਅਪ੍ਰੈਲ ਹੈ ਜਿਹੜੀ ਵਿਸਾਖੀ ਦਾ ਦਿਨ ਹੈ, ਕੱਲ ਨੂੰ ਹੈ ਵਿਸਾਖੀ। ਵੈਸੇ ਵਿਸਾਖੀ ਹਾੜੀ ਪੱਕਣ ਦੀ ਖੁਸ਼ੀ 'ਚ ਹੁੰਦੀ ਹੈ, ਪਰ ਸਾਡੀ ਹਾੜੀ ਦੀ ਫਸਲ ਦਾ ਨੁਕਸਾਨ ਹੋ ਗਿਆ, ਖੁਸ਼ੀ ਤਾਂ ਨਹੀਂ ਹੋ ਸਕਦੀ, ਪਰ ਨੁਕਸਾਨ ਹੋਏ ਕਿਸਾਨਾਂ ਦੀ ਬਾਂਹ ਫੜਨ ਵਾਸਤੇ ਮੈਂ ਇਹ ਦਿਨ ਚੁਣਿਆ ਕਿ ਤੇਰਾਂ ਅਪ੍ਰੈਲ ਤੋਂ ਅਸੀਂ ਪੈਸੇ ਦੇਣੇ ਸ਼ੁਰੂ ਕਰ ਰਹੇ ਹਾਂ। ਅੱਜ ਤੋਂ ਤੁਹਾਨੂੰ ਅੱਜ ਤੋਂ ਪੈਸੇ ਦੇਣੇ ਸ਼ੁਰੂ ਸਾਰੇ ਪੰਜਾਬ 'ਚ। ਕਾਹਦੇ ਕਾਹਦੇ ਪੈਸੇ ਨੇ? ਪਚੱਤਰ ਪਰਸੈਂਟ ਤੋਂ ਸੌ ਤੱਕ ਦਾ ਖਰਾਬਾ ਪੰਦਰਾਂ ਹਜ਼ਾਰ ਰੁਪਇਆ ਕਿੱਲੇ ਦਾ, ਪੰਦਰਾਂ ਹਜ਼ਾਰ ਰੁਪਇਆ। ਪਹਿਲਾਂ ਬਾਰਾਂ ਸੀ, ਅਸੀਂ ਪੰਦਰਾਂ ਕਰਤਾ। ਨੰਬਰ ਦੋ, ਤੇਤੀ ਤੋਂ ਪਚੱਤਰ ਅਠਾਹਠ ਸੌ ਰੁਪਇਆ ਕਿੱਲੇ ਦਾ, ਪਹਿਲਾਂ ਚੁਰੰਜਾ ਸੌ ਸੀ, ਅਸੀਂ ਉਹਨੂੰ ਅਠਾਹਠ ਸੌ ਕਰਤਾ। ਤੇ ਜੇ ਕਿਸੇ ਦਾ ਘਰ ਢਹਿ ਜੇ, ਜਿਵੇਂ ਕਿ ਹੁਣ ਆਏ ਸੀ, ਇੱਕ ਲੱਖ ਵੀਹ ਹਜ਼ਾਰ ਰੁਪਈਆ ਘਰ ਪਾਉਣ ਵਾਸਤੇ ਉਹਨਾਂ ਦਾ ਮੁਆਵਜ਼ਾ ਜਿਹੜਾ ਉਹ ਦਿੱਤਾ ਗਿਆ ਜੀ। ਕਿੰਨਾਂ ਨੂੰ ਜੀ? ਬਈ ਤੁਸੀਂ ਥੋੜਾ ਜਿਹਾ ਟੇਬਲ ਇੱਧਰ ਕਰ ਲਓ ਯਾਰ, ਜਾਂ ਤੂੰ ਥੱਲੇ ਬਹਿ ਜਾ ਵੀਰੇ, ਕੈਮਰਾ ਚੱਲੀ ਜਾਂਦਾ, ਥੱਲੇ ਬਹਿ ਜਾ ਬਸ, ਕੈਮਰਾ ਚੱਲੀ ਜਾਂਦਾ, ਮੈਂ ਹਿੱਲਦਾ ਨਹੀਂ ਇੱਥੋਂ। ਥੋੜਾ ਸਾਈਡ ਤੇ ਕਰ ਲੈਂਦੇ ਨਾ ਤਾਂ ਫਿਰ ਸਾਰਾ ਨਜ਼ਰ ਆਉਂਦਾ। ਸੋ ਅੱਜ ਤੋਂ ਇਹ ਮੁਆਵਜ਼ਾ ਸ਼ੁਰੂ ਹੈ, ਪਹਿਲੀ ਵਾਰ ਹੋ ਰਿਹਾ ਜੀ। ਇੱਥੇ ਕੁਝ ਅਕਾਲੀ ਵਾਲੇ ਵੀ ਆਏ ਹੋਣੇ, ਕਾਂਗਰਸੀ ਵੀ ਬੈਠੇ ਹੋਣੇ, ਚਲੋ ਕੋਈ ਨਹੀਂ, ਸਾਡੇ ਭਰਾ ਹੀ ਨੇ, ਉਹਨਾਂ ਨੂੰ ਕਹਿ ਦਿੰਦਾ ਮੈਂ, ਦੱਸ ਦਿਓ ਉਹਨਾਂ ਨੂੰ ਹੁਣ ਇਹ ਪਹਿਲੀ ਵਾਰ ਹੋ ਰਿਹਾ, ਵੀਹ ਦਿਨਾਂ 'ਚ ਪੈਸੇ ਪੈਣੇ ਸ਼ੁਰੂ ਹੋ ਗਏ। ਪਹਿਲਾਂ ਇੱਕ ਕਿਸਾਨ ਮੈਨੂੰ ਮਿਲਿਆ, ਕਹਿੰਦਾ ਵੀਹ ਦਿਨਾਂ 'ਚ ਪੈਸੇ, ਕੱਲ ਉਹਨੂੰ ਪੈਸੇ ਆ ਗਏ ਹੋਣੇ, ਰਾਤ ਉਹਦੇ ਖਾਤੇ 'ਚ ਪੈ ਗਏ ਹੋਣੇ, ਕਿਉਂਕਿ ਅੱਜ ਤੋਂ ਚੱਲ ਪਿਆ ਕੰਮ। ਕੱਲੇ ਅੱਜ ਦੇ ਦਿਨ 'ਚ ਪੂਰੇ ਪੰਜਾਬ 'ਚ ਚਾਲੀ ਕਰੋੜ ਰੁਪਇਆ ਖਾਤਿਆਂ 'ਚ ਪੈ ਗਿਆ ਅੱਜ ਦੇ ਦਿਨ 'ਚ। ਏਦਾਂ ਹੀ ਕੱਲ ਨੂੰ ਪਊਗਾ, ਏਦਾਂ ਹੀ ਪਰਸੋਂ ਨੂੰ, ਇਹ ਹੁਣ ਚੱਲਦਾ ਰਹੂਗਾ। ਕੱਲੇ ਅਬੋਹਰ ਦੇ ਵਿੱਚ ਮੇਰੇ ਕੋਲ ਲਿਸਟ ਦਿੱਤੀ ਹੈ ਮੈਨੂੰ ਅਫਸਰਾਂ ਨੇ, ਫਾਜ਼ਿਲਕਾ ਇੱਕ ਸੌ ਛਿਆਲੀ ਪਿੰਡ, ਜਲਾਲਾਬਾਦ ਇੱਕ ਸੌ ਚੌਂਤੀ ਪਿੰਡ, ਅਬੋਹਰ ਦੇ ਬਿਆਸੀ ਪਿੰਡ, ਕੁੱਲ ਤਿੰਨ ਸੌ ਬਾਹਠ ਪਿੰਡਾਂ ਦੀ ਜਿਹੜੀ ਖਰਾਬੇ ਵਾਲੀ ਫਸਲ ਹੈ ਉਹਦਾ ਟੋਟਲ ਜਿਹੜਾ ਬਣਦਾ ਸੀ ਬਾਰਾਂ ਕਰੋੜ ਚੁਰਾਨਵੇਂ ਲੱਖ ਉਨਾਸੀ ਹਜ਼ਾਰ ਛੇ ਸੌ, ਯਾਨੀ ਕਿ ਬਾਰਾਂ ਕਰੋੜ ਚੁਰਾਨਵੇਂ ਲੱਖ ਅੱਸੀ ਹਜ਼ਾਰ ਬਣਦਾ ਸੀ ਟੋਟਲ ਪੂਰਾ ਜਿੰਨਾ ਗਰਦੌਰੀ ਹੁਣ ਤੱਕ ਆਈ ਹੈ। ਉਹਦੇ ਚੋਂ ਅਸੀਂ ਛੇ ਕਰੋੜ ਰੁਪਈਆ ਅੱਜ ਤੱਕ ਜਾਰੀ ਕਰਤਾ। ਇਹਨੂੰ ਕਹਿੰਦੇ ਆ ਕੰਮ, ਇਹਨੂੰ ਕਹਿੰਦੇ ਆ ਜੇ ਨੀਤ ਸਾਫ਼ ਹੋਵੇ ਸਾਰਾ ਕੁਝ ਹੋ ਜਾਂਦਾ। ਉਧਰ ਕਾਂਗਰਸੀਆਂ ਅਕਾਲੀਆਂ ਵੇਲੇ ਉਹ ਐਮਐਲਏ ਮੰਤਰੀ ਵੀ ਭੁੱਲ ਜਾਂਦੇ ਸੀ ਇਹ ਕਿਹੜੀ ਫਸਲ ਦਾ ਦਿੰਨੇ ਆ। ਚਾਰ ਚਾਰ ਸਾਲ ਹੋ ਜਾਂਦੇ ਸੀ, ਜਿਹਨੂੰ ਮੁਆਵਜ਼ਾ ਦੇਣਾ ਸੀ ਉਹ ਵੀ ਭੁੱਲ ਜਾਂਦਾ ਸੀ ਇਹ ਕਿਹੜੀ ਫਸਲ ਦਾ ਦੇ ਰਹੇ ਨੇ। ਤੇ ਚੈੱਕ ਵੀ ਬਹੁਤ ਵੱਡੇ ਵੱਡੇ ਦਿੱਤੇ ਉਹਨਾਂ ਨੇ, ਬਵੰਜਾ ਰੁਪਈਆਂ ਦਾ ਚੈੱਕ, ਕਿਸੇ ਨੂੰ ਇੱਕ ਸੌ ਗਿਆਰਾਂ ਰੁਪਈਆਂ ਦਾ ਚੈੱਕ। ਲੋਕ ਕਹਿੰਦੇ ਛੱਡੋ ਪਰੇ, ਇਦੋਂ ਬਾਅਦ ਤਾਂ ਸ਼ਹਿਰ ਜਾਣ ਨੂੰ ਲੱਗ ਜਾਣਗੇ, ਬੈਂਕ 'ਚ ਬੈਂਕ ਪਹੁੰਚਣ ਤੇ ਲੱਗ ਜਾਣਗੇ ਇਦੋਂ ਬਾਅਦ ਤਾਂ। ਐ ਮਜ਼ਾਕ ਹੁੰਦੇ ਰਹੇ ਨੇ। ਸਹੀ ਸਹੀ ਬੋਲ ਰਿਹਾ ਨਾ? ਜ਼ਖਮਾਂ ਤੇ ਲੂਣ ਭੁੱਕਦੇ ਰਹੇ ਨੇ। ਤੇ ਮੱਲਮ ਜੇ ਲਾਉਣੀ ਹੈ ਜ਼ਖਮਾਂ ਤੇ ਉਦੋਂ ਲਾਓ ਜਦੋਂ ਜ਼ਖਮ ਅੱਲਾ ਹੈ। ਹਜੇ ਫਸਲਾਂ ਉਹ ਜਿਨ੍ਹਾਂ ਦੇ ਮੈਂ ਪੈਸੇ ਦੇ ਰਿਹਾ ਸੀ, ਹਜੇ ਫਸਲਾਂ ਉਹ ਖੇਤਾਂ 'ਚ ਪਈਆਂ ਨੇ, ਹਜੇ ਥੋੜ੍ਹਾ ਜਿਹਾ ਧੁੱਪ ਲੱਗੂਗੀ ਫਿਰ ਦੇਖਦੇ ਹਾਂ ਕਿੰਨੀ ਕੁ ਨਿਕਲਦੀ ਹੈ, ਉਸ ਹਿਸਾਬ ਨਾਲ ਦੇਖਾਂਗੇ। ਸੋ ਵੀਰੋ, ਫਸਲਾਂ ਖੇਤਾਂ 'ਚ ਪਰ ਪੈਸੇ ਤੁਹਾਡੇ ਖਾਤੇ 'ਚ, ਆਹ ਫਰਕ ਹੈ। ਕਿਉਂਕਿ ਨੀਅਤ ਸੱਚੀ ਹੈ, ਅਸੀਂ ਕਿਸਾਨ ਦੀ ਬਾਂਹ ਫੜਾਂਗੇ। ਸੰਕਟ ਵੇਲੇ ਤਾਂ ਸਰਕਾਰ ਦਾ ਪਤਾ ਲੱਗਦਾ, ਸੰਕਟ ਵੇਲੇ ਸਰਕਾਰ ਕੰਮ ਆਉਂਦੀ ਹੈ, ਹੋਰ ਕਦੋਂ ਕੰਮ ਆਉਣੀ ਹੈ ਸਰਕਾਰ ਨੇ? ਸੋ ਜਦੋਂ ਮੈਨੂੰ ਇਹ ਪਤਾ ਲੱਗਿਆ ਕਿ ਨੁਕਸਾਨ ਹੋਇਆ, ਮੈਂ ਨਾਲ ਦੀ ਨਾਲ ਸਾਰੇ ਐਮਐਲਏ ਨਾਲ ਗੱਲ ਕੀਤੀ, ਡੀਸੀ ਸਾਹਿਬਾਂ ਨਾਲ ਗੱਲ ਕੀਤੀ, ਸਾਰਿਆਂ ਨਾਲ ਕਿ ਆਪਾਂ ਇਹ ਪੈਸੇ ਦੇਣੇ ਨੇ। ਜਦੋਂ ਪੈਸੇ ਦੇਣੇ ਹੀ ਨੇ ਤਾਂ ਉਦੋਂ ਹੀ ਦੇ ਦਿਓ ਨਾ ਜਦੋਂ ਚਾਹੀਦੇ ਨੇ। ਹੁਣ ਨਾਲ ਨਾਲ ਇੱਕ ਹੋਰ ਕੰਮ ਕਰਤਾ, ਬੈਂਕਾਂ ਦੀ, ਕੋਆਪਰੇਟ ਬੈਂਕਾਂ ਦੀ ਲਿਮਟ ਜਿਹੜੀ ਹੈ ਉਹਦੀ ਵੀ ਕਿਸ਼ਤ ਆਉਣ ਵਾਲੀ ਸੀ, ਛੇ ਮਹੀਨੇ ਬਾਅਦ ਕਿਸ਼ਤ ਆਉਂਦੀ ਹੈ। ਉਹ ਐਤਕੀਆਂ ਵਾਲੀ ਲਿਮਟ ਅਸੀਂ ਰੋਕ ਲਈ। ਐਤਕੀ ਬੈਂਕਾਂ ਦੀ ਲਿਮਟ ਕੋਆਪਰੇਟ ਦੀ ਭਰਨ ਦੀ ਲੋੜ ਨਹੀਂ, ਜਦੋਂ ਕਬੀਲਦਾਰੀ ਲੀਹ ਤੇ ਆ ਗਈ ਉਦੋਂ ਭਰ ਦਿਓ, ਕੋਈ ਵਿਆਜ ਨਹੀਂ ਲੱਗੂਗਾ। ਉਹ ਲਿਮਟ ਜਿਹੜੀ ਹੈ ਫਰੀਜ਼ ਕਰਤੀ, ਉੱਥੇ ਰੋਕਤੀ ਉਹ। ਸੋ ਡਬਲ ਫਾਇਦਾ ਹੋ ਗਿਆ, ਉਧਰੋਂ ਲਿਮਟ ਨਹੀਂ ਭਰਨੀ ਪੈਣੀ, ਇਧਰੋਂ ਪੈਸੇ ਮਿਲ ਜਾਣਗੇ। ਚਲੋ ਕਬੀਲਦਾਰੀ ਲੀਹ ਤੇ ਆਜੂ। ਪ੍ਰਮਾਤਮਾ ਦੀ ਮਾਰ ਹੈ, ਕੁਦਰਤ ਦੀ ਮਾਰ ਹੈ, ਕੁਦਰਤ ਅੱਗੇ ਕੋਈ ਜ਼ੋਰ ਨਹੀਂ ਚੱਲਦਾ। ਦੂਜਾ, ਕੱਲ ਵੀ ਮੈਂ ਕਿਹਾ ਸੀ, ਅੱਜ ਵੀ ਕਹਿਣਾ, ਜਦੋਂ ਫਸਲਾਂ ਖਰਾਬ ਹੋ ਗਈਆਂ ਅਸੀਂ ਸੈਂਟਰ ਨੂੰ ਵੀ ਲਿਖਿਆ ਵੀ ਮੀਂਹ ਬਹੁਤ ਜ਼ਿਆਦਾ ਪੈ ਗਿਆ, ਫਸਲਾਂ ਪੱਕੀਆਂ ਹੋਈਆਂ ਸੀ, ਡਿੱਗ ਪਈਆਂ। ਜਦੋਂ ਡਿੱਗੀਆਂ ਤਾਂ ਪਾਣੀ ਥੱਲੇ ਸਿੱਲੀ ਹੋ ਗਈ, ਦਾਣਾ ਫੁੱਲ ਗਿਆ, ਦਾਣਾ ਕਾਲਾ ਪੈ ਗਿਆ, ਅੱਧਾ ਦਾਣਾ ਬਦਰੰਗ ਹੋ ਗਿਆ। ਜਦੋਂ ਤੱਕ ਝਾੜਨਗੇ ਜਾਂ ਉਹਨੂੰ ਕਮੈਨ ਨਾਲ ਜਾਂ ਥ੍ਰੈਸ਼ਰ ਨਾਲ ਲੈ ਕੇ ਆਉਣਗੇ, ਦਾਣਾ ਟੁੱਟੂਗਾ ਵੀ। ਇਸ ਕਰਕੇ ਸਾਨੂੰ ਰਿਲੈਕਸੇਸ਼ਨ ਦੇ ਦਿਓ, ਜਿਹੋ ਜਿਹੀ ਆਊਗੀ ਖਰੀਦ ਲਿਓ। ਉਹਨਾਂ ਨੇ ਕੀ ਕੀਤਾ? ਹਾਂਜੀ ਬਾਕੀ ਤਾਂ ਠੀਕ ਹੈ, ਕੱਟ ਲਾਵਾਂਗੇ। ਕਿੰਨੇ ਦਾ ਜੀ? ਇੱਕੀ ਰੁਪਏ ਕੁਇੰਟਲ ਦਾ ਕੱਟ ਲਾਵਾਂਗੇ। ਕਿਤੇ ਕਹਿਣਗੇ ਪੰਦਰਾਂ ਰੁਪਏ ਕੁਇੰਟਲ ਤੇ ਕੱਟ ਲਾਵਾਂਗੇ, ਕਿਤੇ ਗਿਆਰਾਂ ਰੁਪਏ ਕੁਇੰਟਲ ਦਾ ਕੱਟ ਲਾਵਾਂਗੇ, ਕਿਤੇ ਕਹਿੰਦੇ ਬਾਈ ਰੁਪਏ ਕੁਇੰਟਲ ਦਾ ਕੱਟ ਲਾਵਾਂਗੇ।
ਫਿਰ ਫੇਰ ਅਫਸਰ ਮੈਨੂੰ ਕਹਿੰਦੇ ਜੀ ਸੈਂਟਰ ਨਾਲ ਗੱਲ ਕਰੋ। ਮੈਂ ਕਿਹਾ ਯਾਰ ਤੀਜੇ ਕੁ ਦਿਨ ਆਪਾਂ ਇਹਨਾਂ ਦੀਆਂ ਮਿੰਨਤਾਂ ਹੀ ਕਰਨ ਲੱਗ ਜਾਂਦੇ ਆ। ਚਾਹੀਦੇ ਉਹਨਾਂ ਨੂੰ ਨੇ, ਉਹ ਦਾਣੇ ਤਾਂ ਉਹਨਾਂ ਨੂੰ ਚਾਹੀਦੇ ਨੇ। ਚੌਲ ਸਾਥੋਂ ਮੰਗਦੇ ਨੇ, ਕਪਾਹ ਸਾਥੋਂ ਮੰਗਦੇ ਨੇ, ਨਰਮਾ ਸਾਥੋਂ ਮੰਗਦੇ ਨੇ, ਸਰੋਂ ਸਾਥੋਂ ਮੰਗਦੇ ਨੇ, ਮੱਕੀ ਸਾਥੋਂ ਮੰਗਦੇ ਨੇ, ਦਾਲਾਂ ਸਾਥੋਂ ਮੰਗਦੇ ਨੇ, ਮਿੰਨਤਾਂ ਵੀ ਅਸੀਂ ਕਰੀਏ। ਮੈਂ ਕਹਿੰਦਾ ਵੀ ਕੋਈ ਮਿੰਨਤ ਕਰਨ ਦੀ ਲੋੜ ਨਹੀਂ, ਆਪਾਂ ਹੀ ਦੇ ਦਾਂਗੇ। ਜਿੰਨਾ ਕੱਟ ਲੱਗੂਗਾ ਪੰਜਾਬ ਸਰਕਾਰ ਤੁਹਾਨੂੰ ਪੂਰਾ ਭਾਅ ਦੇਊਗੀ, ਕੱਟ ਨਹੀਂ ਲੱਗਣ ਦੇਊਗੀ। ਇਹ ਗੱਲ ਦੀ ਮੈਂ ਤੁਹਾਨੂੰ ਗਾਰੰਟੀ ਲੈਣਾ। ਪਰ ਇੰਨਾ ਕੁ ਮੈਂ ਸੈਂਟਰ ਸਰਕਾਰ ਨੂੰ ਵੀ ਕਹਿਣਾ, ਕੋਈ ਗੱਲ ਨਹੀਂ, ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ। ਹੁਣ ਤੁਸੀਂ ਸਾਡੇ ਨਾਲ ਇਹ ਖੇਡਾਂ ਕਰਦੇ ਹੋ, ਸਾਡੇ ਨਾਲ ਨਖਰੇ ਜੇ ਕਰਦੇ ਹੋ ਕਿ ਸਾਡੇ ਕੋਲੇ ਫੇਰ ਆਉਣ, ਸਾਡੇ ਪੈਰੀਂ ਪੈਣ। ਕੋਈ ਨਹੀਂ, ਤੁਹਾਡਾ ਫੋਨ ਆਉਣ ਵਾਲਾ ਹੀ ਹੈ ਹੁਣ ਵੀ ਸਾਨੂੰ ਚੌਲ ਚਾਹੀਦੇ ਹੈ ਜੀ, ਸਾਨੂੰ ਸਰੋਂ ਚਾਹੀਦੀ ਹੈ ਜੀ, ਸਾਨੂੰ ਮੱਕੀ ਚਾਹੀਦੀ ਹੈ ਜੀ। ਉਦੋਂ ਕਰਾਂਗੇ ਹਿਸਾਬ ਵੀ ਪਹਿਲਾਂ ਉਹ ਕੱਟ ਵਾਲੇ ਪੈਸੇ ਸਾਨੂੰ ਵਿਆਜ ਸਮੇਤ ਮੋੜੋ, ਫੇਰ ਦੇਵਾਂਗੇ। ਨਹੀਂ ਵੀਰੋ, ਨਹੀਂ ਤਾਂ ਅਸੀਂ ਦੂਜੇ ਰਾਜਾਂ ਨਾਲ, ਪੱਛਮੀ ਬੰਗਾਲ ਨਾਲ ਗੱਲ ਕਰ ਰੱਖੀ ਹੈ, ਕੇਰਲਾ ਨਾਲ ਗੱਲ ਕਰ ਰੱਖੀ ਹੈ, ਤਾਮਿਲਨਾਡੂ ਵਾਲਿਆਂ ਨਾਲ ਗੱਲ ਕਰ ਰੱਖੀ ਹੈ। ਉਹ ਕਹਿੰਦੇ ਸਿੱਧੀ ਸਾਨੂੰ ਭੇਜ ਦੇ, ਅਸੀਂ ਕਿਹਾ ਵੀ ਉਧਰ ਹੀ ਭੇਜ ਦਾਂਗੇ। ਨਹੀਂ, ਅਸੀਂ ਕਿਸੇ ਡਾਇਰੈਕਟ ਇੱਕ ਸੂਬਾ ਦੂਜੇ ਸੂਬੇ ਨੂੰ ਚੌਲ ਜਾਂ ਆਪਣੀ ਜਿਹੜੀ ਫਸਲ ਹੈ ਉਹ ਭੇਜ ਸਕਦਾ, ਨਹੀਂ ਅਸੀਂ ਉਧਰ ਭੇਜਾਂਗੇ। ਮੈਨੂੰ ਇੰਨਾ ਪਤਾ ਹੈ ਐਫਸੀਆਈ ਦਾ ਸਾਡੇ ਬਿਨਾਂ ਸਰਨਾ ਹੈ ਨਹੀਂ, ਪਰ ਜਿਸ ਤਰੀਕੇ ਨਾਲ ਇਹ ਸਾਡੇ ਤੇ ਕੱਟ ਲਾ ਰਹੇ ਨੇ ਇਹ ਗਲਤ ਗੱਲ ਹੈ। ਅਸੀਂ ਇਹਦਾ ਵਿਰੋਧ ਤਾਂ ਕਰਦੇ ਹਾਂ ਪਰ ਮਿੰਨਤਾਂ ਵੀ ਨਹੀਂ ਕਰਦੇ, ਅਸੀਂ ਆਪ ਦੇ ਦਾਂਗੇ। ਪਰ ਜਿੱਦੇ ਭਾਈ ਸਾਡੀ ਵਾਰੀ ਆਈ ਫਿਰ ਉਦੋਂ ਅਸੀਂ ਹਿਸਾਬ ਲੈ ਲਾਂਗੇ, ਤਾਂ ਕੋਈ ਖਾਸ ਗੱਲ ਨਹੀਂ ਹੈਗੀ। ਜੇ ਇਸ ਗੱਲ ਨਾਲ ਸਹਿਮਤ ਹੋ ਤਾੜੀਆਂ ਮਾਰ ਕੇ ਥੋੜ੍ਹਾ ਜਿਹਾ ਹਾਮੀ ਭਰ ਦਿਓ ਕਰਾਂ।